ਜਿਹੜੀਆਂ ਲੈ ਕੇ ਸਮੱਸਿਆਵਾਂ ਆ ਰਹੀਆਂ ਨੇ ਜਿਹੜੀਆਂ ਆੜ੍ਹਤੀ ਤੇ ਸ਼ੈਲਰ ਵਾਲਿਆਂ ਨੂੰ।
ਚਲੋ, ਆੜ੍ਹਤ ਦਾ ਜਿਹੜੀ ਰੱਬ ਨੂੰ ਮਾਜਰੇ ਨਾਲ ਤੁਹਾਡੀ ਗੱਲ ਹੋਈ ਹੈ, ਜਿਹੜੀਆਂ ਗੱਲਾਂ ਇਹਨਾਂ ਨੇ ਕਹੀਆਂ, ਜਿਹੜੀਆਂ ਮੰਗਾਂ ਕਹੀਆਂ ਨੇ, ਉਹੀ ਮੰਗਾਂ ਨੇ ਸਾਡੀਆਂ ਵੀ ਉਹ ਆੜ੍ਹਤ ਦਾ ਜਿਹੜਾ ਲੰਬਾ 2-3 ਸਾਲਾਂ ਤੋਂ ਰੇੜਕਾ ਚੱਲਿਆ ਆਉਂਦਾ ਹੈ, ਉਹ ਮਤਲਬ ਉਹ ਹੱਲ ਕਰਨਾ ਚਾਹੀਦਾ ਸਰਕਾਰ ਨੂੰ। ਸਰਕਾਰ ਟਾਲ ਮਟੋਲ ਕਰੀ ਜਾਂਦੀ ਹੈ, ਉਹ ਟਾਲ ਮਟੋਲ ਨਾਲ ਜਿਹੜਾ ਮਸਲਾ ਗੰਭੀਰ ਹੋਈ ਜਾਂਦਾ, ਇਸ ਕਰਕੇ ਸਟ੍ਰਾਈਕ ਹੋਈ ਹੈ। ਉਹ ਲੇਬਰ ਦਾ ਮਸਲਾ ਹੈ, ਜਿਹੜਾ ਲੇਬਰ ਦੇ ਰੇਟ ਨੇ ਹਰਿਆਣੇ 'ਚ ਬਹੁਤ ਰੇਟ ਨੇ, ਇੱਥੇ ਲੇਬਰ ਆਉਣੀ ਬੰਦ ਹੋ ਗਈ, ਘੱਟ ਹੋ ਗਈ, ਘੱਟ ਹੋ ਗਈ ਲੇਬਰ ਆਉਣੀ। ਇਹਦੇ ਕਰਕੇ ਆੜ੍ਹਤੀਆਂ ਨੂੰ ਬਹੁਤ ਬੜੀ ਮੁਸ਼ਕਲ ਆਉਂਦੀ ਹੈ। ਸਰਕਾਰ ਨੂੰ ਇਹਨਾਂ ਦਾ ਜਿਹੜਾ ਮਸਲਾ ਜਲਦੀ ਤੋਂ ਜਲਦੀ ਹੱਲ ਕਰਨਾ ਚਾਹੀਦਾ।
ਜੇ EPS ਲਾਗੂ ਹੁੰਦਾ ਪੰਜਾਬ ਦੇ ਵਿੱਚ, ਉਹਦੇ ਨਾਲ ਕੀ ਲਾਭ ਹੋਊਗਾ?
ਜਿਹੜਾ EPF ਹੈ, ਇਹ ਆੜ੍ਹਤ 'ਤੇ ਲਾਗੂ ਨਹੀਂ ਹੁੰਦਾ, ਇਸ ਕਰਕੇ ਉਹ ਧੱਕਾ ਕਰਦੀ ਹੈ ਸਰਕਾਰ, ਇਹ ਧੱਕਾ ਹੋਣਾ ਨਹੀਂ ਚਾਹੀਦਾ।
ਮੀਟਿੰਗ ਹੋਈ ਸੀ ਥੋੜੀ ਜਿਹੜੀ ਸਰਕਾਰ ਦੇ ਕੀ ਨੁਮਾਇੰਦੇ ਨੇ ਕੀ?
ਕੱਲ੍ਹ ਚੰਡੀਗੜ੍ਹ ਦੇ ਵਿੱਚ ਆੜ੍ਹਤੀ ਤੇ ਮੰਤਰੀ ਸਾਹਿਬਾਨ ਵਿੱਚੇ ਅਫਸਰ, ਚੀਫ ਸੈਕਟਰੀ, ਉਹਨਾਂ ਨਾਲ ਮੀਟਿੰਗ ਹੋਈ ਆ। ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਜਿੰਨੀ ਦੇਰ ਸਾਡੇ ਆੜ੍ਹਤ ਦੀਆਂ, ਜਿਸ ਤਰ੍ਹਾਂ ਸਾਡੀ ਆੜ੍ਹਤ ਦਾ ਮਸਲਾ ਸੀ, ਲੇਬਰ ਦਾ ਮਸਲਾ ਸੀ, ਜਿਹੜੀ FC ਨੇ EPF ਦੇ ਪੈਸੇ ਕੱਟੇ ਆ, ਮੰਡੀਆਂ ਛੋਟ ਦੇ ਪੈਸੇ ਕੱਟੇ ਆ, ਉਹਨਾਂ ਦੇ ਮਸਲੇ ਸੀ। ਸਰਕਾਰ ਨੇ ਸਾਨੂੰ ਇਹੀ ਜਵਾਬ ਦਿੱਤਾ ਵੀ ਇੱਕ ਦੋ ਦਿਨ ਦੇ ਵਿੱਚ ਥੋੜ੍ਹੀ ਜਿਹੜਾ ਅਸੀਂ ਮਸਲਾ ਹੱਲ ਕਰਾ ਲਾਂਗੇ। ਅਸੀਂ ਸਰਕਾਰ ਨੂੰ ਇਹੀ ਜਵਾਬ ਦਿੱਤਾ ਸਾਰਿਆਂ ਨੇ, ਸਾਡੇ ਪੰਜਾਬ ਦੇ ਪ੍ਰਧਾਨ ਸੀ, ਵੀ ਜਿੰਨੀ ਦੇਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਮੰਡੀਆਂ ਦੇ ਵਿੱਚ ਨਾ ਫਸਲ ਸਟਾਵਾਂਗੇ, ਨਾ ਵੇਚਾਂਗੇ ਤੇ ਨਾ ਅਸੀਂ ਉਹ ਕਰਾਂਗੇ।
ਕਿਹੜੀ ਕਿਹੜੀ ਮੰਗਾਂ ਨੇ ਜਿਹੜੀਆਂ ਤੁਹਾਡੀਆਂ ਨੇ?
ਸਾਡੀਆਂ ਇੱਕ ਜਿਹੜੀ ਸਾਡੀ ਸਰਕਾਰ ਰੇਟ ਦੇ ਮੁਤਾਬਕ ਸਾਡੀ ਆੜ੍ਹਤ ਜਿਹੜੀ ਵੱਧਦੀ ਸੀ 2.5%, ਸਰਕਾਰ ਨੇ 3 ਸਾਲ ਪਹਿਲਾਂ ਸਾਡੀ 45 ਰੁਪਏ 88 ਪੈਸੇ ਜਿਹੜੀ ਆੜ੍ਹਤ ਫਿਕਸ ਕਰਤੀ ਤੇ ਲੇਬਰ ਹਰਿਆਣੇ 'ਚ ਵੱਧ ਹੈ, ਆਪਣੇ ਘੱਟ ਆ। FCI ਨੇ ਮੰਡੀਆਂ ਦੇ ਵਿੱਚ ਸ਼ਾਰਟੇਜ ਕੱਟੀ ਹੈ, EPF ਸਾਡੇ 'ਤੇ ਲਾਗੂ ਨਹੀਂ ਹੁੰਦਾ। ਸਾਡੇ ਆੜ੍ਹਤੀਆਂ ਤੋਂ ਲੇਬਰ ਦੇ ਪੈਸੇ ਵੀ ਕੱਟੇ ਆ, EF ਦੇ ਪੈਸੇ ਵੀ ਕੱਟੇ ਆ, EPF ਦੇ। ਅਸੀਂ ਉਹਨਾਂ ਨੂੰ ਕਿਹਾ ਵੀ ਹਰਿਆਣੇ ਦੇ ਵਿੱਚ ਜਾਂ ਸਰਕਾਰ ਆੜ੍ਹਤ ਦੇ ਰਹੀ ਆ, ਵੀ ਸਾਨੂੰ ਤੁਸੀਂ ਵੀ ਇਹ ਆੜ੍ਹਤ ਸਾਡੀ ਪੂਰੀ ਕਰੋ। ਉਹਨਾਂ ਨੇ ਵੀ ਇਹੀ ਕਹਿ ਰਹੇ ਤੇ ਸਾਡੇ ਚੀਫ ਸੈਕਟਰੀ ਕੱਲ੍ਹ ਸਾਰੇ ਬੈਠੇ ਤੇ ਵੀ ਸਰਕਾਰ ਕੋਲ ਕੋਈ ਫੰਡ ਹੈ ਨਹੀਂ ਹਾਲੇ। ਸਾਡੇ ਬੰਦਿਆਂ ਨੇ ਬੜਾ ਸੁਝਾਅ ਦਿੱਤੇ ਆ ਵੀ ਜਿਹੜੇ ਤੁਸੀਂ ਬਿਜਲੀ ਤੇ ਇੰਨੇ ਪੈਸੇ ਲਾਗੂ ਕਰੇ ਆ, ਰੇਟ ਵਧਾਏ ਆ, ਇਹ ਸਾਡਾ 200 ਕਰੋੜ ਰੁਪਇਆ ਤੁਸੀਂ ਕਿਹਾ ਜ਼ਿਆਦਾ ਹੈ। ਉਹ ਕਹਿੰਦੇ CM ਸਾਹਿਬ ਬਿਮਾਰ ਨੇ, ਵੀ ਇੱਕ ਦੋ ਦਿਨ 'ਚ ਦੁਬਾਰਾ ਤੁਹਾਡਾ ਜਿਹੜਾ ਬੁਲਾ ਕੇ ਮਸਲਾ ਹੱਲ ਕਰ ਦਾਂਗੇ। ਅਸੀਂ ਕਿਹਾ ਉਨੀ ਦੇਰ ਅਸੀਂ ਮੰਡੀਆਂ ਬੰਦ ਰੱਖਾਂਗੇ।
ਸਰ, ਜੇ ਇਸ ਘਰ ਐਵੇਂ ਮੰਗਾਂ ਹੱਲ ਹੋਈਆਂ ਤਾਂ ਅਗਲੇ ਰਣਨੀਤੀ ਕੀ ਹੋਊਗੀ?
ਜੇ ਮੰਗਾਂ ਸਾਡੀਆਂ ਮੰਨੀਆਂ ਜਾਂਦੀਆਂ ਫਿਰ ਅਸੀਂ ਕਰਾਂਗੇ।
ਜੇ ਨਾ ਹੋਈਆਂ ਹੱਲ ਤੇ ਫਿਰ?
ਫਿਰ ਸਾਡੀ ਹੜਤਾਲ ਆ ਪੰਜਾਬ ਪੱਧਰ ਤੇ।
ਹੜਤਾਲ ਚੱਲ ਰਹੀ ਆ ਕਿ ਜੇ ਹੜਤਾਲ ਨਾ ਖੋਲ੍ਹੀ ਤਾਂ ਕਿਸਾਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਊ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾਣਾ ਮੰਡੀ ਦੇ ਵਿੱਚ ਸਾਰੇ ਆੜ੍ਹਤੀਆਂ ਦੀ ਮੀਟਿੰਗ ਹੋਈ ਤੇ ਜਿਹੜੀ ਕਿਸਾਨਾਂ ਦੀ ਦਿੱਕਤ ਦੀ ਗੱਲ ਕਰ ਰਹੇ ਹਾਂ ਤਾਂ ਦਿੱਕਤ ਦਾ ਸਾਹਮਣਾ ਤਾਂ ਕਰਨਾ ਹੀ ਪੈਣਾ, ਕਿਉਂਕਿ ਜਿਹੜੀ ਫਸਲ ਹੈ ਪੁੱਤਾਂ ਵਾਂਗ ਪਾਲੀ ਹੋਈ ਹੈ ਫਸਲ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਤਾਂ ਕਿਸਾਨਾਂ ਨੂੰ ਪਹਿਲਾਂ ਅੱਗੇ ਨਾਲੋਂ ਸੁਧਰ ਕੇ ਫਸਲ ਵਧੀਆ ਤਰੀਕੇ ਨਾਲ ਪਕਾ ਕੇ ਲੈ ਕੇ ਆਉਣ, ਜਿਹਦੇ ਨਾਲ ਸਰਕਾਰ ਜੇ ਖਰੀਦ ਵੀ ਕਰਦੀ ਹੈ ਤਾਂ ਕੋਈ ਦਿੱਕਤ ਨਾ ਆਵੇ। ਤੇ ਬਾਕੀ ਅਸੀਂ ਤਾਂ ਸਰਕਾਰ ਨੂੰ ਇਹੀ ਕਹਿੰਦੇ ਵੀ ਸ਼ੈਲਰ ਵਾਲਿਆਂ ਦੀ ਜਿਹੜੀ ਦਿੱਕਤ ਹੈ ਸਪੇਸ ਦੀ, ਉਹਦਾ ਹੱਲ ਕਰਿਆ ਜਾਵੇ ਤਾਂ ਕਿ ਖਰੀਦ ਸੁਚਾਰੂ ਢੰਗ ਨਾਲ ਚੱਲ ਸਕੇ।
ਜਿਹੜੀ ਮੰਗਾਂ ਨੇ
ਜਿਹੜੀ ਮੰਗਾਂ ਹੈ, ਉਦੋਂ ਤੱਕ ਜਿਹੜੀ ਸਾਡੀ ਆੜ੍ਹਤ ਦੀ ਮੰਗ ਹੈ, ਲੇਬਰ ਵਾਲਿਆਂ ਦੀ ਮੰਗ ਹੈ, ਆੜ੍ਹਤ ਦੇ ਛੋਟੇ ਦੀ ਮੰਗ ਹੈ, ਜੇ ਨਾ ਮੰਗਿਆ ਗਿਆ ਤਾਂ ਸਾਡੀ ਹੜਤਾਲ ਜਾਰੀ ਰਹੇਗੀ।
ਜੀ, ਅੱਜ ਜਿਹੜੀ ਮੀਟਿੰਗ ਹੋਈ ਆੜ੍ਹਤੀਆਂ ਦੀ, ਕੀ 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 ਵਿੱਚ ਵਿਚਾਰਾਂ ਕੀਤੀਆਂ ਗਈਆਂ?
ਜਿਹੜੀ ਅੱਜ ਮੀਟਿੰਗ ਹੋਈ ਆੜ੍ਹਤੀਆਂ ਦੀ, ਉਹਦੇ ਵਿੱਚ ਆੜ੍ਹਤੀਆਂ ਦੀਆਂ ਮੰਗਾਂ ਬਾਰੇ ਗੱਲ ਹੋਈ। ਇੱਕ ਤਾਂ ਜਿਹੜੀ ਆੜ੍ਹਤੀਆਂ ਨੂੰ 2.5% ਆੜ੍ਹਤ ਮਿਲਦੀ ਸੀਗੀ, ਉਹ ਪਿਛਲੇ 3 ਸਾਲਾਂ ਤੋਂ ਸਰਕਾਰਾਂ ਨੇ 45 ਰੁਪਏ 88 ਪੈਸੇ ਕਰਤੀ ਘਟਾ ਕੇ, ਜਦ ਕਿ ਸਾਡੇ ਨਾਲ ਲੱਗਦੇ ਸੂਬੇ ਦੇ ਵਿੱਚ, ਹਰਿਆਣੇ ਦੇ ਵਿੱਚ ਸਟੇਟ ਗੌਰਮੈਂਟ ਨੇ ਇਹ ਪੂਰੀ ਦੇਣ ਦਾ ਵਾਅਦਾ ਕੀਤਾ ਹੈਗਾ। ਔਰ ਅਸੀਂ ਆੜ੍ਹਤੀ ਭਾਈਚਾਰਾ ਇਕੱਠੇ ਹੋ ਕੇ ਅਸੀਂ ਵੀ ਮੰਗ ਰੱਖੀ ਹੈ ਕਿ ਸਾਨੂੰ ਵੀ ਪੂਰੀ ਆੜ੍ਹਤ ਮਿਲਣੀ ਚਾਹੀਦੀ ਹੈਗੀ ਆ। ਬਾਕੀ ਜਿਹੜੀ ਸਮੱਸਿਆ ਇਹਦੀ ਸਟੋਰੇਜ ਦੀ ਹੈਗੀ ਆ ਸ਼ੈਲਰ ਵਾਲਿਆਂ ਦੀ, ਜਦ ਤੱਕ ਉਹਦਾ ਹੱਲ ਨਹੀਂ ਹੁੰਦਾ ਤਾਂ ਸਾਡੀ ਵੀ ਮੁਕੰਮਲ ਹੜਤਾਲ ਹੈਗੀ ਆ। ਉਦੋਂ ਤੱਕ ਅਸੀਂ ਸਾਰੇ ਆੜ੍ਹਤੀ ਸਾਰੇ ਹੀ ਇਕੱਠੇ ਰਲ ਕੇ ਹੜਤਾਲ ਕਰਨ ਜਾ ਰਹੇ ਹਾਂ ਤੇ ਉਦੋਂ ਤੱਕ ਅਸੀਂ ਖਰੀਦ ਨਹੀਂ ਕਰਾਂਗੇ।